ਕੱਲ੍ਹ ਯਾਰ ਇੱਕ ਬੰਦਾ ਮਿਲਿਆ ਮੈਨੂੰ, ਆਂਹਦਾ, ਰੰਧਾਵਾ ਸਾਹਿਬ, ਤੁਸੀਂ ਵੀ ਬੜਾ ਚਿਰ ਡਰਾਈਵਰੀ ਕੀਤੀ ਹੈ ਜੀ, ਅਤੇ ਕਹਿੰਦਾ ਵੀ ਡਰਾਈਵਰ ਮਾਲ ਕਿਉਂ ਖਾਂਦੇ ਆ ਜੀ, ਅਫੀਮ ਜਾਂ ਪੋਸਤ ਖਾਂਦੇ ਆ? ਮੈਂ ਕਿਹਾ ਫਿਰ ਕਿਹੜੀ ਗੱਲ ਜੇ ਚਮਚਾ ਅੱਧਾ ਚਮਚਾ ਕਿਤੇ ਖਾ ਲੈਂਦੇ ਹੋਣਗੇ। ਮੈਂ ਉਹਨਾਂ ਨੂੰ ਦੁਨੀਆ ਭਰ ਦੀਆਂ ਟੈਨਸ਼ਨਾਂ, ਇੱਥੋਂ ਮਾਲ ਲੱਦਣਾ ਅਤੇ ਅੱਗੇ ਜਾ ਕੇ ਲਾਹੁਣਾ, ਜਿਵੇਂ ਟਾਈਮ ਦੇ ਕੇਲਾ ਭਰ ਲਈਦਾ ਜੀ, ਸੰਤਰਾ ਭਰ ਲਈਦਾ ਅਤੇ ਕੋਈ ਵੀ ਜਿਹੜਾ ਆਪਾਂ ਇਨਾਮ ਆ, ਕਿਉਂਕਿ ਜਦੋਂ ਬੰਦਾ ਥੱਕਿਆ ਹੁੰਦਾ ਜੀ, ਜਾਂ ਤਾਂ ਸਵੇਰੇ ਜਾ ਕੇ ਬੰਦਾ ਗੱਡੀ ਖਾਲੀ ਕਰਦਾ ਅਤੇ ਫਿਰ ਮੰਗਰੇ ਵੀ ਮਾਲਕ ਕਹਿ ਦਿੰਦੇ ਆ ਵੀ ਫਲਾਣੇ ਥਾਂ ਤੋਂ ਗੱਡੀ ਭਰ ਲਾ ਤਾਂ ਇੰਨਾ ਟਾਈਮ ਹੀ ਅਤੇ ਇੰਨੇ ਸਮੇਂ 'ਚ ਪਹੁੰਚਣੀ ਚਾਹੀਦੀ ਊ, ਅਤੇ ਫਿਰ ਮਾਰੀਦਾ ਡਰਾਈਵਰ ਜੇ ਚਮਚਾ ਅੱਧਾ ਚਮਚਾ ਕੋਈ ਚਮਚਾ ਖਾ ਵੀ ਲੈਂਦਾ ਹੋਊ ਅਤੇ ਬਾਈ ਜੀ ਗੱਲ ਕਿੱਡੀ ਕੁ ਆ, ਹੈ ਨਾ। ਅਤੇ ਮੈਂ ਵੇਖੋ ਜਿਹੜੇ ਤੁਸੀਂ ਕੇਲੇ ਖਾਂਦੇ ਆ, ਸੰਤਰੇ ਖਾਂਦੇ ਆ, ਕਿੰਨੂ ਖਾਂਦੇ ਆ ਜਾਂ ਬੇਰ ਖਾਂਦੇ ਆ, ਬੜਾ ਕੁਛ ਹੈ ਨਾ। ਮੈਂ ਇਹ ਸਾਰਾ ਕੁਝ ਭਾਊ ਜੀ ਰਾਤਾਂ ਨੂੰ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਘੰਟੇ ਗੱਡੀ ਚਲਾ ਕੇ, ਰਾਤ ਦਿਨ ਗੱਡੀ ਚਲਾ ਕੇ ਅਤੇ ਫਿਰ ਜਾ ਕੇ ਸਮੇਂ ਸਿਰ ਵਪਾਰੀ ਦਾ ਵਪਾਰੀ ਦਾ ਮਾਲ ਲਾਹੁੰਦੇ ਆ। ਤਾਂ ਜਿਹੜਾ ਤੁਹਾਡਾ ਡਰੰਮੀਆਂ 'ਚ ਆਟਾ ਜਾਂ ਜੋ ਸੁੱਖ ਦੀ ਨੀਂਦ ਤੁਸੀਂ ਸੌਂਦੇ ਜੇ, ਇਹ ਡਰਾਈਵਰਾਂ ਕਰਕੇ ਹੀ ਸੌਂਦੇ ਜੇ, ਕਿਉਂਕਿ ਜਿਹੜਾ ਡਰਾਈਵਰ ਮਹਿਕਮਾ, ਵਾਹਿਗੁਰੂ ਸੱਚੇ ਪਾਤਸ਼ਾਹ ਕਿਸੇ ਨੂੰ ਤੱਤੀ ਵਾ ਨਾ ਲੱਗੇ, ਭਰਾ ਸਾਰੇ ਚੜ੍ਹਦੀ ਕਲਾ 'ਚ ਰਹਿਣ। ਕਿਉਂਕਿ ਕਾਫੀ ਸਮਾਂ ਆਪਾਂ ਅੰਮ੍ਰਿਤ ਰੋਡਵੇਜ਼ ਟਰਾਂਸਪੋਰਟ ਦੀ ਗੱਡੀ ਚਲਾਈ ਹੈ ਜੀ ਅਤੇ ਹੋਰ ਵੀ ਟਰਾਂਸਪੋਰਟਾਂ ਦੇ ਵਿੱਚ ਆਪਾਂ ਕਾਫੀ ਸਮਾਂ ਗੱਡੀਆਂ ਚਲਾਈਆਂ ਅਤੇ ਬਾਕੀ ਆਪਾਂ ਜਾਣਦੇ ਹਾਂ ਡਰਾਈਵਰਾਂ ਦੇ ਦਰਦਾਂ ਨੂੰ, ਕਿਉਂਕਿ ਮਾੜੀ ਚੀਜ਼ ਨਹੀਂ ਜੇ ਕੋਈ ਚਮਚਾ ਖੰਡ ਲਾਉਂਦਾ ਹੋਊ। ਅਤੇ ਨਾਲ ਕਹਿੰਦੇ ਹੁੰਦਾ ਜਦੋਂ ਮਾਲਕ ਕਹਿ ਦਿੰਦਾ ਨਾ ਅਗਲੇ ਨੇ ਜਿਹਦਾ ਮਾਲ ਹੁੰਦਾ ਵਪਾਰੀ ਦਾ ਵੀ ਭਾਈ ਸਾਹਿਬ ਜੀ ਲੇਟ ਹੋ ਗਏ ਤਾਂ ਤੁਹਾਨੂੰ ਭਾੜਾ ਨਹੀਂ ਮਿਲਣਾ, ਅਤੇ ਮਜਬੂਰੀ ਕਾਰਨ ਜੇ ਕੋਈ ਚਮਚਾ ਖੰਡ ਲਾਉਂਦਾ ਉਹ ਤਾਂ ਕੋਈ ਵੱਡੀ ਗੱਲ ਨਹੀਂ, ਕੋਈ ਅੱਜ ਦੇ ਮਾਰੂ ਨਸ਼ਿਆਂ ਨਾਲੋਂ ਸੌ ਗੁਣਾ ਚੰਗਾ ਹੈ ਜੀ। ਅਤੇ ਖਸਖਸ ਦੀ ਖੇਤੀ ਦੀ ਵੀ ਆਪਾਂ ਤਾਂ ਹੀ ਗੱਲ ਕਰਦੇ ਹਾਂ ਕਿਉਂਕਿ ਸਾਨੂੰ ਪੰਜਾਬ ਦੀ ਜਵਾਨੀ ਦੇ ਨਾਲ ਪਿਆਰ ਆ, ਅਤੇ ਇਸ ਕਰਕੇ ਸਾਰੇ ਡਰਾਈਵਰ ਮਹਿਕਮਾ ਜਿੰਦਾਬਾਦ, ਜਿੰਨੇ ਵੀ ਟਰੱਕ ਡਰਾਈਵਰ ਚਾਹੇ ਬੱਸ ਡਰਾਈਵਰ ਆ, ਭਾਵੇਂ ਰਿਕਸ਼ਾ ਡਰਾਈਵਰ ਆ, ਹੈ ਨਾ, ਸਾਰੇ ਜਿਉਂਦੇ ਵੱਸਦੇ ਰਹਿਣ ਭਾਈ ਜੀ।